ਹਾਲੇਲੂਇਆ, ਹਾਲੇਲੂਇਆ। ਮੇਰੇ ਵੱਲੋਂ ਆਪ ਸਭ ਨੂੰ ਜੈ ਮਸੀਹ ਦੀ। ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ, ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ, ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪਤਾ ਕਿਹੜਾ ਮਨਹਾਸ ਆ, ਪਰ ਉਹ ਵੀ ਜੋ ਵੀ ਇਹ ਗਲਤ ਸ਼ਰਾਰਤਾਂ ਕਰ ਰਹੇ ਆ ਸਾਡੀ ਕੌਮ ਦੇ ਬਰਖਲਾਫ, ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ, ਉਹਨਾਂ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ। ਸੋ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਜਦੋਂ ਵੀ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ, ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਆਉਂਦਾ ਵਾ, ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ। ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਅਨਸਰ ਤੇ ਪਰਚਾ ਦਰਜ ਕੀਤਾ ਜਾਏ। ਸੋ ਸਾਰਿਆਂ ਦਾ ਧੰਨਵਾਦ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਯੂਸਫ ਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੂਕਿਆ ਸੀ ਉਹਨਾਂ ਦਾ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ ਭਾਨਾ ਸਿੱਧੂ ਨੂੰ, ਉਹ ਨਾ ਕੋਈ ਬੰਦਾ ਆ ਤੂੰ, ਨਾ ਤੂੰ ਬੁੱਢੀ ਆ, ਮੈਨੂੰ ਤਾਂ ਵਿਚਲਾ ਜਿਹਾ ਮੇਲ ਲੱਗਦਾ ਸੀ। ਤੂੰ ਇਸ ਫੇਮਸ ਬੰਦਿਆਂ ਵਾਸਤੇ, ਤੂੰ ਫੇਮ ਭਾਲਣ ਲਈ ਉਹ ਕਿੱਡੀ ਦੂਰੋਂ ਆਣ ਕੇ ਜਲੰਧਰ ਵਿੱਚ ਫਾਹ ਲੈ ਰਿਹਾ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਕੰਬਣ ਵਾਲੀ ਆ, ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ। ਮੈਂ ਤੁਹਾਨੂੰ ਹਲੇ।